ਮਾਤਾਵਾਂ, ਮੇਰੀਆਂ ਭੈਣਾਂ ਔਰ ਸਮੁੱਚੀ ਪੰਚਾਇਤ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਔਰ ਜਿੰਨੇ ਵੀ ਪ੍ਰਸ਼ਾਸਨ ਦੀ ਟੀਮ ਨਾਲ ਚੱਲ ਰਹੀ ਆ ਔਰ ਸਾਡੇ ਬਹੁਤ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਆਪ ਸਭ ਨੂੰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਪੰਜਾਬ ਸਰਕਾਰ ਨੇ ਇਹ ਮੁਹਿੰਮ 24 ਤਰੀਕ ਤੋਂ ਸ਼ੁਰੂ ਕੀਤੀ ਹੈ, 24 ਫਰਵਰੀ ਤੋਂ, ਔਰ ਜਿਹਦਾ ਮਕਸਦ ਜਿਵੇਂ ਪੰਜਾਬ ਚਾਹੁੰਦਾ ਸੀ, ਕਹਿਣ ਦਾ ਮਤਲਬ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਸਾਰਿਆਂ ਨੇ ਬਣਾਈ ਆ, ਤਾਂ ਉਸ ਵੇਲੇ ਹਰੇਕ ਪਿੰਡ ਦੇ ਵਿੱਚੋਂ, ਹਰੇਕ ਗਲੀ ਦੇ ਵਿੱਚੋਂ, ਹਰੇਕ ਮੁਹੱਲੇ ਦੇ ਵਿੱਚੋਂ, ਭਾਵੇਂ ਮੈਂ ਉਹ ਤਲਵੰਡੀ ਸਾਬੋ ਦੀ ਗੱਲ ਕਰਾਂ, ਭਾਵੇਂ ਆਪਣੇ ਪਿੰਡਾਂ ਦੀ ਗੱਲ ਕਰਾਂ ਤੇ ਭਾਵੇਂ ਮੈਂ ਪੂਰੇ ਪੰਜਾਬ ਦੀ ਗੱਲ ਕਰਾਂ, ਹਰੇਕ ਪਾਸੇ ਉਸ ਵੇਲੇ ਮੈਨੂੰ ਵੀ ਇਹ ਕਿਹਾ ਗਿਆ ਸੀ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਪੁੱਤ ਤੇਰੀ ਜ਼ਰੂਰ ਬਣਾ ਦਾਂਗੇ, ਪਰ ਸਾਡਾ ਇੱਕ ਕੰਮ ਹੋਣਾ ਚਾਹੀਦਾ, ਸਾਡੇ ਪਿੰਡਾਂ ਚੋਂ ਨਸ਼ਾ ਖਤਮ ਹੋਵੇ। ਮੈਨੂੰ ਯਾਦ ਆ ਜਦੋਂ ਅਸੀਂ ਸੱਥਾਂ 'ਚ ਇਕੱਠੇ ਹੁੰਦੇ ਸੀ, ਇੱਥੇ ਹੀ ਇਕੱਠੇ ਹੁੰਦੇ ਸੀ, ਜਿਹੜੇ ਵੀ ਪਿੰਡ ਜਾਂਦੇ ਸੀ, ਹਰੇਕ ਪਿੰਡ ਇੱਕ ਬਹੁਤ ਵੱਡਾ ਵਾਅਦਾ ਜਿਹੜਾ ਉਹਨਾਂ ਵਿੱਚੋਂ ਇੱਕ ਇਹੀ ਸੀ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨਸ਼ੇ ਤੋਂ ਬਚ ਰਹਿਣ, ਸਾਡੇ ਨਾਲ ਬਸ ਇੱਕ ਵਾਅਦਾ ਕਰਕੇ ਜਾਇਓ। ਤੇ ਅੱਜ ਤੁਸੀਂ ਆਪ ਵੇਖ ਰਹੇ ਹੋਵੋਗੇ ਕਿ ਜਿੱਥੇ ਕਿਤੇ ਨਸ਼ੇ ਦੀ ਇਤਲਾਹ ਮਿਲਦੀ ਆ, ਜਿੱਥੇ ਕਿਤੇ ਪਤਾ ਲੱਗਦਾ ਕਿ ਕੋਈ ਨਸ਼ੇ ਦਾ ਵਪਾਰ ਕਰ ਰਿਹਾ, ਨਸ਼ੇ ਦਾ ਤਸਕਰ ਆ, ਤਾਂ ਉਹਦੇ ਘਰਾਂ ਤੇ ਖਬਰਾਂ ਹੁੰਦੀਆਂ ਨੇ ਕਿ ਉਹਦੇ ਘਰ ਨੂੰ ਢਵਾਤਾ, ਉਹਦੇ ਘਰ ਤੇ ਬੁਲਡੋਜ਼ਰ ਚਲਾਤੇ, ਔਰ ਪਤਾ ਲੱਗਦਾ ਵੀ ਉਹਦੀ ਦੁਕਾਨ ਨੂੰ ਤਾਲਾ ਲੱਗਿਆ ਪਿਆ, ਕਿੰਨੇ ਦਿਨ ਹੋ ਗਏ ਉਹਨੇ ਤਾਲਾ ਨਹੀਂ ਖੋਲ੍ਹਿਆ। ਜਾਂ ਫਿਰ ਇਹ ਪਤਾ ਲੱਗਦਾ ਕਹਿੰਦੇ ਉਹਦਾ ਪਿੰਡ ਛੱਡ ਕੇ ਚਲੇ ਗਏ ਕਿਤੇ। ਇਹੋ ਜਿਹੀਆਂ ਖਬਰਾਂ ਜਿਹੜੀਆਂ ਹੁਣ ਆਮ ਆ ਰਹੀਆਂ ਨੇ ਸਾਡੇ ਸਾਹਮਣੇ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਜਦੋਂ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ, ਸਰਕਾਰ ਬਣਾਉਣ ਤੋਂ ਬਾਅਦ ਹਰ ਕੋਈ ਕਹਿਣ ਲੱਗ ਗਿਆ ਸੀ, ਕਹਿੰਦੇ ਤੁਹਾਡੀ ਸਰਕਾਰ ਬਣ ਗਈ ਜੀ, ਹੁਣ ਨਸ਼ਾ ਖਤਮ ਕਰਨ ਦਾ ਇੱਕੋ ਤਰੀਕਾ, ਸਖਤਾਈ ਕਰੋ, ਪ੍ਰਸ਼ਾਸਨ ਸਖਤਾਈ ਕਰੇ। ਜਦੋਂ ਪੁੱਛਦੇ ਸੀਗੇ, ਕਹਿੰਦੇ ਕਿਹੋ ਜਿਹੀ ਸਖਤਾਈ? ਅੱਗੇ ਆਹ ਰਿਪੋਰਟ ਆਉਂਦੀ ਸੀ, ਕਹਿੰਦੇ ਫਲਾਨੇ ਨੇ ਤਾਂ ਨਸ਼ਾ ਵੇਚ-ਵੇਚ ਕੇ ਆਪਦਾ ਘਰ ਪਾਇਆ ਜੀ, ਪਹਿਲਾਂ ਉਹਦਾ ਘਰ ਢਵਾਓ।
ਫਲਾਣੇ ਨੇ ਤਾਂ ਸਾਰੇ ਪਿੰਡ ਨੂੰ ਬਰਬਾਦ ਕਰਤਾ, ਨਸ਼ੇ ਤੇ ਲਾਤਾ, ਉੱਥੇ ਦੁਕਾਨ ਚੱਲਦੀ, ਉਹਦੀ ਦੁਕਾਨ ਬੰਦ ਕਰਾਓ। ਆ ਸਾਡੀ ਗਲੀ ਕਹਿੰਦੇ ਹੁੰਦੇ ਸੀ ਨਸ਼ੇ ਤੋਂ ਹਟ ਜੂਗੀ ਜੀ, ਆ ਦੁਕਾਨ ਨੂੰ ਤਾਲਾ ਲਓ, ਇੱਥੇ ਵੇਚਦਾ ਮੁੰਡਾ। ਪਰ ਐਂ ਕਹਿੰਦੇ ਸੀ ਨਾਲ ਕਿ ਸਾਡਾ ਨਾਂ ਨਾ ਆਵੇ। ਅਸੀਂ ਤੁਹਾਨੂੰ ਦੱਸ ਰਹੇ ਕਿੱਥੇ ਕਿੱਥੇ ਪਿੰਡ 'ਚ ਨਸ਼ਾ ਵਿਕਦਾ। ਸੋ ਇਸ ਕਰਕੇ ਅੱਜ ਕਿਸੇ ਨੂੰ ਵੀ ਪਤਾ ਨਹੀਂ ਚੱਲਦਾ ਪਿੰਡ 'ਚ, ਜਿੱਥੇ ਇਤਲਾਹ ਮਿਲਦੀ ਹੈ, ਜਿੱਥੇ ਕਿਤੇ ਖਬਰ ਮਿਲਦੀ ਹੈ, ਉਹਦੇ ਘਰ ਤੇ ਸਿੱਧਾ ਬੁਲਡੋਜ਼ਰ ਚੱਲਦਾ ਵਾ, ਉਹਦਾ ਘਰ ਢਵਾ ਦਿੱਤਾ ਜਾਂਦਾ, ਉਹਨੂੰ ਆਰਡਰ ਕਰ ਦਿੱਤੇ ਜਾਂਦੇ ਕਿ ਉਹਨੂੰ ਪੰਜਾਬ 'ਚ ਰਹਿਣ ਦੀ ਥਾਂ ਨਹੀਂ, ਉਹਨੂੰ ਪੰਜਾਬ ਛੱਡ ਕੇ ਕਿਤੇ ਬਾਹਰ ਜਾਣਾ ਪਊਗਾ। ਸੋ ਕਹਿਣ ਦਾ ਮਤਲਬ ਇਹੀ ਨਹੀਂ, ਮੈਂ ਦੂਜੇ ਤਰੀਕੇ ਨਾਲ ਦੱਸਾਂ ਕਿ ਜੇ ਸਰਕਾਰ ਨੇ ਇੱਕ ਪਾਸੇ ਸਖਤਾਈ ਕੀਤੀ ਆ, ਤਾਂ ਦੂਜੇ ਪਾਸੇ ਇਸ ਗੱਲ ਤੇ ਵੀ ਸਰਕਾਰ ਖੜੀ ਹੈ ਕਿ ਜਿਹੜੇ ਪਰਿਵਾਰਾਂ ਦੇ ਮੈਂਬਰ, ਪਰਿਵਾਰਾਂ ਦੇ ਜੀ ਜਾਂ ਮਾਂ-ਬਾਪ ਦੀ ਇਕਲੌਤੀ ਔਲਾਦ ਨਸ਼ਾ ਕਰਦੀ ਆ, ਉਹਦੇ 'ਚ ਉਹਦਾ ਕੋਈ ਕਸੂਰ ਨਹੀਂ। ਕਿਉਂਕਿ ਇਸ ਗੱਲ ਨੂੰ ਆਪਾਂ ਵੀ ਸਮਝਦੇ ਹਾਂ ਕਿ ਜੇ ਕੋਈ ਕਿਸੇ ਨੂੰ ਨਸ਼ੇ ਤੇ ਲਾਉਂਦਾ ਤਾਂ ਉਹਦਾ ਦਿਮਾਗ ਕੱਢ ਲਿਆ ਜਾਂਦਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਨਾਲ ਹੋ ਕੀ ਗਿਆ। ਅੱਜ ਪਰਿਵਾਰਾਂ ਦੇ ਪਰਿਵਾਰ, ਬਹੁਤ ਸਾਰੇ ਘਰ ਐਸੇ ਨੇ ਜਿਹਦੇ 'ਚ ਇੱਕ ਇੱਕ ਜੀ, ਦੋ ਦੋ ਜੀ ਜਾਂ ਬਹੁਤ ਸਾਰੇ ਮਾਂ-ਬਾਪ ਐਸੇ ਨੇ ਜਿਨ੍ਹਾਂ ਦੀ ਔਲਾਦ ਅੱਜ ਨਸ਼ਿਆਂ ਦੇ ਵਿੱਚ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਖਤਮ ਕਰ ਲਈਆਂ। ਤੇ ਸਰਕਾਰ ਅੱਜ ਇਸ ਗੱਲ ਤੇ ਖੜੀ ਆ ਕਿ ਜਿੱਥੇ ਇੱਕ ਪਾਸੇ ਸਖਤਾਈ ਆ, ਦੂਜੇ ਪਾਸੇ ਅਸੀਂ ਸਾਰੇ ਜਣੇ ਉਪਰਾਲਾ ਕਰਕੇ ਉਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਬਚਾ ਸਕੀਏ, ਉਹਨਾਂ ਜੀਆਂ ਨੂੰ ਬਚਾ ਲਈਏ, ਉਹ ਮਾਂ-ਬਾਪ ਦੀ ਇਕਲੌਤੀ ਔਲਾਦ ਨੂੰ ਬਚਾ ਲਈਏ ਜਿਹੜੀ ਬਿਨਾਂ ਕਸੂਰੋਂ ਕਿਸੇ ਦੇ ਕਹਿਣ ਤੇ ਨਸ਼ੇ ਕਰਨ ਲੱਗ ਗਈ, ਜਿਹਨੂੰ ਲਾ ਦਿੱਤਾ ਗਿਆ। ਪਿਛਲੇ ਦਿਨੀਂ ਮੇਰੇ ਬਹੁਤ ਸਾਰੇ ਪਿੰਡਾਂ 'ਚ ਪ੍ਰੋਗਰਾਮ ਸੀਗੇ ਤੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜਦੋਂ ਮੈਂ ਬੋਲ ਕੇ ਆਂਦਾ ਐਂ ਹੀ ਸੱਥਾਂ 'ਚ ਇਕੱਠ ਕਰਕੇ, ਤਾਂ ਤੁਸੀਂ ਇਹ ਵੇਖੋ ਵੀ ਉਹ ਬੋਲਣ ਤੋਂ ਬਾਅਦ ਬਹੁਤ ਸਾਰੇ ਮੈਂਬਰ ਮੇਰੇ ਕੋਲੇ ਤੁਰ ਕੇ ਆਏ, ਚੱਲ ਕੇ ਆਏ, ਜਿਨ੍ਹਾਂ ਦੇ ਵਿੱਚੋਂ ਮਾਂ-ਬਾਪ ਆਏ ਕਈਆਂ ਦੇ, ਜਿਹੜੇ ਚਾਹੁੰਦੇ ਸੀਗੇ ਕਿ ਸਾਡੇ ਪੁੱਤ ਨੂੰ ਕਹਿੰਦੇ ਤੁਸੀਂ ਚੁਕਾ ਕੇ ਲਿਆਓ, ਉਹਦਾ ਨਸ਼ਾ ਛਡਾਉਣਾ, ਉਹਨੇ ਐਂ ਤਾਂ ਆਉਣਾ ਨਹੀਂ।
ਤੇ ਕਈ ਪਰਿਵਾਰ ਦੇ ਮੈਂਬਰ ਖੁਦ ਚੱਲ ਕੇ ਆਏ ਜਿਹੜੇ ਨਸ਼ਾ ਕਰਦੇ ਸੀ, ਕਹਿੰਦੇ ਸੀ, "ਸਾਡਾ ਨਸ਼ਾ ਛੁਡਾਓ ਜੀ, ਸਾਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾਓ, ਅਸੀਂ ਛੱਡਣਾ ਚਾਹੁੰਦੇ ਹਾਂ।" ਉਹ ਵੀ ਸਮਝਦੇ ਆ ਕਿ ਉਹਨਾਂ ਦੇ ਘਰ ਦੇ ਉਹਨਾਂ ਤੋਂ ਦੁਖੀ ਹੈ। ਮੈਨੂੰ ਆਪ ਆ ਕੇ ਦੱਸਿਆ ਉਹਨਾਂ ਨੇ। ਸੋ ਨਸ਼ਾ ਛੁਡਾਊ ਕੇਂਦਰਾਂ ਦੇ ਜ਼ਰੀਏ ਅਸੀਂ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ, ਜਿਹੜੇ ਇਸ ਨਸ਼ੇ ਨੂੰ ਛੱਡਣਾ ਚਾਹੁੰਦੇ ਆ। ਇਹਦੇ ਤੋਂ ਬੇਨਤੀ ਆਪ ਸਭ ਨੂੰ ਕਿ ਇਹ ਸਾਡੇ ਸਾਰਿਆਂ ਦਾ ਇਕੱਠੇ ਹੋ ਕੇ ਫਰਜ਼ ਬਣਦਾ ਕਿ ਅੱਜ ਆਪਾਂ ਇੱਥੇ ਆਏ ਆ ਤਾਂ ਇੱਕ ਪੱਕੀ ਸਹੁੰ ਪਾ ਕੇ ਜਾਈਏ ਕਿ ਅਸੀਂ ਆਪਦੇ ਪਿੰਡ 'ਚ ਇੱਥੇ ਨਸ਼ਾ ਵੜਨ ਨਹੀਂ ਦੇਵਾਂਗੇ। ਮੈਨੂੰ ਪੱਕਾ ਪਤਾ, ਜਦੋਂ ਆਪਾਂ ਸਾਰਿਆਂ ਨੇ ਪ੍ਰਣ ਕਰ ਲਿਆ ਤਾਂ ਫਿਰ ਨਥੇਜੇ ਕਣੀ ਨਸ਼ਾ ਝਾਕਦਾ ਨਹੀਂ। ਫਿਰ ਅਸੀਂ ਪੱਕਾ ਕਾਮਯਾਬ ਹੋ ਜਾਵਾਂਗੇ ਆਪਦੇ ਪਿੰਡ ਚੋਂ ਨਸ਼ੇ ਨੂੰ ਬਾਹਰ ਕੱਢਣ 'ਚ। ਅੱਜ ਸਾਰੇ ਪਿੰਡ ਇਸੇ ਤਰੀਕੇ ਨਾਲ ਇਕੱਠ ਕਰਕੇ ਆਪਦੀਆਂ ਸਹੁੰਆਂ ਪਾ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਫਿਕਰ ਆ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਰਹਿਣ। ਅੱਜ ਸਰਕਾਰ, ਪ੍ਰਸ਼ਾਸਨ, ਸਮੁੱਚੀ ਟੀਮ, ਸਾਰੇ ਜਣੇ ਇਕੱਠੇ ਨੇ ਔਰ ਇੱਕੋ ਗੱਲ ਕਰ ਰਹੇ ਆ ਕਿ ਹੁਣ ਟਾਈਮ ਆ ਕਿ ਆਪਾਂ ਇਸ ਕੋਹੜ ਨੂੰ ਕੱਢ ਦਈਏ ਬਾਹਰ। ਮੇਰੇ ਤੋਂ ਪਹਿਲਾਂ ਇੱਕ ਇੱਥੇ ਮੁੰਡਾ ਬੋਲ ਕੇ ਗਿਆ, ਕਿਉਂਕਿ ਕਈਆਂ ਨੂੰ ਇਸ ਗੱਲ ਦੇ ਭੁਲੇਖੇ 'ਚ ਹੀ ਰੱਖਿਆ ਜਾਂਦਾ, ਭੰਬਲ ਭੂਸੇ 'ਚ। ਕਹਿੰਦੇ ਜਿਹੜੇ ਇੱਕ ਵਾਰੀ ਨਸ਼ਾ ਕਰਨ ਲੱਗ ਜੇ ਬਾਈ, ਕਾਹਨੂੰ ਛੁੱਟਦਾ? ਉਹ ਜਿਹਨੇ ਛੱਡਣਾ, ਮੈਂ ਕਹਿੰਦੀ ਉਹ ਛੱਡ ਹੀ ਦਿੰਦਾ। ਆ ਤੁਹਾਡੇ ਸਾਹਮਣੇ ਬੋਲ ਕੇ ਗਿਆ। ਇਹਨਾਂ ਮੁੰਡਿਆਂ ਨੂੰ ਤਾਂ ਹੀ ਇੱਥੇ ਲਿਆਂਦਾ ਕਿ ਕਿਸੇ ਦੇ ਮਨ 'ਚ ਕੋਈ ਵਹਿਮ ਨਾ ਰਹੇ। ਸੋ ਮੇਰੀ ਬੇਨਤੀ ਹੈ, ਆਪਾਂ ਸਾਰੇ ਜਣੇ ਖੜੇ ਹੋ ਕੇ, ਇਕੱਠੇ ਹੋ ਕੇ ਸਹੁੰ ਪਾਈਏ। ਮੈਂ ਅੱਗੇ ਅੱਗੇ ਬੋਲੂੰ, ਤੁਸੀਂ ਮੇਰੇ ਮਗਰ ਮਗਰ ਬੋਲਿਓ, ਪੱਕਾ ਪ੍ਰਣ ਕਰਦੀ। ਖੜੇ ਹੋ।
ਉੱਠੋ ਜੀ, ਉੱਠੋ।
ਆ ਸੱਜਾ ਹੱਥ ਆਪਦਾ ਅੱਗੇ ਨੂੰ ਕਰ ਲਓ। ਐ ਲੈ ਹੋਰ ਹੁਣ ਪੱਕੀ ਸਹੁੰ ਤਾਂ ਪੈਂਦੀ ਆ। ਐ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੀਡੀਸੀ ਮੈਂਬਰ ਹੋਣ ਦੇ ਨਾਤੇ,
ਮੈਂ ਇੱਕ ਬੀਡੀਸੀ ਮੈਂਬਰ
ਥੋੜਾ ਉੱਚੀ ਬੋਲੋ, ਇਹ ਸਹੁੰ ਖਾਂਦੀ ਹਾਂ
ਇਹ ਸਹੁੰ ਖਾਂਦੀ ਹਾਂ
ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗੀ।
ਨਸ਼ਿਆਂ ਦੇ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗੀ।
ਮੈਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ
ਮੈਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੀ।
ਵਿਕਣ ਨਹੀਂ ਦੇਵਾਂਗੀ। ਮੈਂ ਕਿਸੇ ਨਸ਼ਾ ਤਸਕਰ ਨੂੰ
ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ
ਪਿੰਡ ਵਿੱਚ ਵੜਨ ਨਹੀਂ ਦੇਵਾਂਗੀ।
ਮੇਰੇ ਪਿੰਡ ਵਿੱਚ ਜੋ ਵੀ ਨਸ਼ਾ ਕਰ,
ਮੇਰੇ ਪਿੰਡ ਵਿੱਚ ਜੋ ਵੀ
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੀ।
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੀ।
ਜਿਹਨਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੀ।
ਭਰਤੀ ਕਰਾਵਾਂਗੀ। ਮੈਂ ਕਿਸੇ ਵੀ ਨਸ਼ਾ ਤਸਕਰ ਦੀ
ਮੈਂ ਕਿਸੇ ਵੀ ਨਸ਼ਾ ਤਸਕਰ ਦੀ
ਜ਼ਮਾਨਤ ਨਹੀਂ ਦੇਵਾਂਗੀ।
ਜ਼ਮਾਨਤ ਨਹੀਂ ਦੇਵਾਂਗੀ।
ਅਤੇ ਪਿੰਡ ਕਿਸੇ ਹੋਰ ਵਿਅਕਤੀ ਨੂੰ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਜ਼ਮਾਨਤ ਤੋਂ ਰੋਕ
ਸ਼ਾਟ ਲੈ, ਸ਼ਾਟ।
ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ
ਸ਼ਾਟ ਲੈ ਇਧਰੋਂ ਦੀ ਸਾਰੇ।
ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਨਸ਼ਾ ਮੁਕਤ ਬਣਾਵਾਂਗੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।